Barnala ਦੇ karyanastore ਵਿਖੇ ਇੱਕ ਅਣਪਛਾਤੀ ਮਹਿਲਾ ਖਰੀਦਦਾਰੀ ਕਰਨ ਆਏ ਗ੍ਰਾਹਕ ਦੇ ਹਜ਼ਾਰਾਂ ਰੁਪਏ ਚੋਰੀ ਕਰਕੇ ਫਰਾਰ ਹੋ ਗਈ। ਚੋਰੀ ਦੀ ਇਹ ਸਾਰੀ ਵਾਰਦਾਤ CCTV ਕੈਮਰੇ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਮਹਿਲਾ ਨੇ ਬੜੀ ਹੁਸ਼ਿਆਰੀ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਮੇਰਾ ਨਾਮ ਦਾਰਾ ਸਿੰਘ ਹੈ, ਪਿੰਡ ਬਖਤਗੜ੍ਹ ਤੋਂ ਜੀ। ਤੇ ਮੈਂ ਪੈਸੇ ਬੈਂਕ ਚੋਂ ਕਢਾ ਕੇ ਲਿਆ ਸੀ। ਉਸ ਤੋਂ ਬਾਅਦ ਮੈਂ ਆ ਕੇ ਭਗਤ ਸਿੰਘ ਦੇ ਬੁੱਤ ਕੋਲ ਆ ਜਿਹੜੀ ਵਿਜੇ ਦੁਕਾਨ ਆ, ਉੱਥੇ ਆ ਕੇ ਬਹਿ ਗਿਆ। ਸੌ ਜਦੋਂ ਮੈਂ ਸੌਦਾ ਲਿਆ ਤਾਂ ਉੱਥੇ ਇੱਕ ਮੇਰੇ ਸੱਜੇ ਪਾਸੇ ਜਨਾਨੀ ਬਹਿ ਗਈ ਤੇ ਸੌਦਾ ਲੈ ਕੇ ਮੈਂ ਜਦੋਂ ਪ- ਪਰ ਆਪਣਾ ਪਰਸ ਖੋਲ੍ਹਿਆ ਬੈਗ, ਤਾਂ ਉਹਦੇ ਵਿੱਚੋਂ ਮੈਂ ਦਸ ਹਜ਼ਾਰ ਦੀ ਗੁੱਟੀ ਕੱਢ ਕੇ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਤਾ। ਉਦੋਂ ਖੋਲ੍ਹਿਆ, ਫਿਰ ਉਹ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਬਹਿ ਗਿਆ ਤਾਂ ਅੱਧ ਕੱਟ ਕਿਵੇਂ ਲੱਗ ਗਏ। ਜਦੋਂ ਮੈਂ ਖੜ੍ਹ ਖੜ੍ਹਾ ਲੰਘਣ ਲੱਗਿਆ ਕਰ ਵੀ ਮੈਂ ਉਹਨੂੰ ਕਿਹਾ ਵੀ ਤੇ ਵੀ ਮਾੜਾ ਜਿਹਾ ਪਿੱਛੇ ਹਟ ਜਾ, ਤੇ ਉਹ ਪਿੱਛੇ ਨਹੀਂ ਹਟੀ। ਤੇ ਜਦੋਂ ਅਸੀਂ ਗਾਹਾਂ ਜਾ ਕੇ ਮੈਂ ਗਿਆ, ਗੱਡੀ 'ਚ ਬੈਠਿਆ, ਤਾਂ ਉਹ ਇੱਥੋਂ ਦੀ ਜਿੱਥੋਂ ਦੀ ਉਹਨੇ ਕੱਟ ਮਾਰਿਆ ਸੀ, ਉੱਥੋਂ ਮੇਰਾ ਮੋਬਾਇਲ ਵਿੱਚ ਸੀ, ਮੋਬਾਇਲ ਡਿੱਗ ਪਿਆ ਆਪਣੀ ਸ਼ੀਟ 'ਤੇ। ਮੈਂ ਸ਼ੀਟ ਨੇ ਦੇਖਿਆ, ਮੈਂ ਕਿਹਾ ਮੋਬਾਇਲ ਮੇਰਾ ਇਹਦੇ ਵਿੱਚ ਸੀ। ਜਦੋਂ ਮੈਂ ਮੋਬਾਇਲ ਚੱਕ ਕੇ ਦੇਖਦਾ, ਉਹ ਮੈਂ ਕੱਟ ਦੇਖ ਲਿਆ ਤੇ ਕੱਟ ਲੈ ਕੇ ਮੈਂ ਮੁੰਡੇ ਨੂੰ ਕਿਹਾ, ਲੱਕੀ ਨੂੰ, ਵੀ ਆ ਮੇਰੇ ਤਾਂ ਪੈਸੇ ਕੱਟ ਆ, ਕੱਟ ਮਾਰਿਆ, ਪੈਸੇ ਨਿਕਲ ਗਏ। ਯਾਨੀ ਇੱਕ ਪਾਸੇ ਵਾਲੇ ਪੈਸੇ ਰਹਿ ਗਏ, ਦੋ ਜਗ੍ਹਾ ਪਾਏ ਸੀ। ਇੱਕ ਵਾਲੇ ਪੰਜਾਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਜਿਹੜਾ ਸੀ ਉਹ ਕੱਢ ਲਿਆ ਉਹਨੇ। ਉਹ ਟੋਟਲ ਤਾਂ ਡੇਢ ਲੱਖ ਵਾਂਗੂ ਰੁਪਈਆ ਸੀਗਾ ਮੇਰਾ, ਤੇ ਉਹਦੇ 'ਚ ਮੈਂ ਥੋੜ੍ਹਾ ਵੀਹ ਕੁ ਹਜ਼ਾਰ ਦੇ ਵੀ ਆਇਆ ਸੀ ਤੇ ਉਹ ਤੋਂ ਬਾਅਦ ਪੰਜਾਹ ਕੱਢ ਲਿਆ। ਤੇ ਅਸੀਂ ਫਿਰ ਉਹਦੀ ਦੁਕਾਨ 'ਤੇ ਆ ਗਏ। ਸਾਡੇ ਆਉਣ ਤੋਂ ਬਾਅਦ 'ਚ ਦੁਕਾਨ 'ਤੇ ਉਹਨਾਂ ਨੇ ਸਾਨੂੰ ਵੀਡੀਓ ਉਹ ਦਿਖਾਇਆ ਤੇ ਉਹਨਾਂ ਦਾ ਇੱਕ ਨੌਕਰ ਮਗਰ ਭੱਜਿਆ ਭੁੱਜਿਆ ਵੀ, ਪਰ ਮੋਟਰਸਾਈਕਲ ਲੈ ਕੋਈ ਪਤਾ ਨਹੀਂ ਲੱਗਿਆ। ਅਸੀਂ ਮੰਗ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਨੁਕਸਾਨ ਹੋਇਆ ਉਹ ਸਾਨੂੰ ਪੈਸੇ ਦਵਾਏ ਜਾਣ, ਕਿਉਂ ਸਾਡੇ ਕਮਾਈ ਦੇ ਪੈਸੇ ਸੀ ਉਹ। ਤੇ ਪਰ ਮੇਰੇ ਬੈਗ ਪਰਸ ਕੱਟਿਆ ਵਾ, ਮੈਂ ਦਿਖਾ ਦੇਖ ਆਇਆ ਜੀ।
ਜੀ, ਇਹ ਕੱਲ੍ਹ ਇਹ ਘਟਨਾ ਵਾਪਰੀ ਆ। ਦੋ ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ੍ਹ, ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ 'ਚ ਇੱਕ ਕਰਿਆਨੇ ਦੀ ਦੁਕਾਨ 'ਤੇ ਬੈਠੇ ਸੀ। ਇਹਨਾਂ ਦੇ ਕੋਲੇ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਅਤੇ ਉੱਥੇ ਕੁਛ ਅਣਪਛਾਤੀ ਔਰਤਾਂ ਨੂੰ ਵੱਲੋਂ ਇਹਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਬਲੇਡ ਦੇ ਨਾਲ ਅਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ, ਜੋ ਕਿ ਇਹਨਾਂ ਨੇ ਕਰੀਬ ਪੰਜਾਹ ਹਜ਼ਾਰ ਰੁਪਏ ਕੈਸ਼ ਦੱਸਿਆ। ਅਤੇ ਅਸੀਂ ਇਹਨਾਂ ਦੇ ਐਫ ਆਈ ਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ। ਐਸ ਐਚ ਓ ਬਰਨਾਲਾ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ ਸੀ ਸੀ ਟੀ ਵੀ ਚੈਕਿੰਗ ਦੀਆਂ ਅਤੇ ਹੋਰ ਸਾਰੀਆਂ ਟੀਮਾਂ, ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟਰੇਸ ਕਰ ਲਿਆ ਜਾਏਗਾ ਅਤੇ ਜਿਹੜੀਆਂ ਦੋਸ਼ਣ ਔਰਤਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜ੍ਹਾ ਸਤਰਕ ਰਹਿਣ, ਜਦੋਂ ਵੀ ਆ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ ਗੋਲਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾਂ ਕਿਤੇ ਲੈ ਕੇ ਜਾਂਦੇ ਨੇ, ਉਹ ਥੋੜ੍ਹਾ ਉਹਨੂੰ ਕੌਸ਼ੀਅਸ ਰਹਿਣ। ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ, ਉਹਦੇ 'ਤੇ ਨਿਗਾਹ ਰੱਖਣ ਅਤੇ ਕੋਈ ਵੀ ਇਹੋ ਜਿਹੀ ਜਾਣਕਾਰੀ ਹੁੰਦੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨ।